ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਜੀ ਤੁਹਾਡਾ ਆਪਣਾ Ravinder Ramnagaria। ਸੋ ਮੇਰਾ ਇਹ ਵੀਡੀਓ ਬਣਾਉਣ ਦਾ ਖਾਸ ਮਕਸਦ ਸੀਗਾ, ਮੈਂ ਨਾ ਆਪਣੇ ਕੇਸਾਂ ਦੀ ਵੀਡੀਓ ਪਾਈ ਸੀਗੀ ਇੰਸਟਾਗ੍ਰਾਮ ਤੇ ਤੇ ਕਾਫੀ ਵਾਇਰਲ ਹੋਈ ਹੈ। ਵਧੀਆ ਤੁਸੀਂ ਰਿਸਪੌਂਸ ਮਿਲਿਆ ਉਹਨੂੰ, ਵੀਡੀਓ ਨੂੰ ਦਿੱਤਾ ਵਧੀਆ ਰਿਸਪੌਂਸ ਤੇ ਵਧੀਆ ਐਪਰੀਸ਼ੀਏਟ ਕੀਤਾ। ਕਾਫੀਆਂ ਦੇ ਕਮੈਂਟ ਸੀਗੇ ਤੇ ਬਹੁਤ ਸਾਰੇ ਜਣੇ ਮੈਨੂੰ ਮੈਸੇਜਸ ਕਰ ਰਹੇ ਨੇ ਵੀ ਇਹ ਲੰਬੇ ਵਾਲਾਂ ਦਾ ਰਾਜ਼ ਕੀ ਹੈ। ਤੇ ਇਹ ਵੀਡੀਓ ਜੋ ਮੈਂ ਬਣਾਈ ਹੈ ਲਾਸਟ ਤੱਕ ਜ਼ਰੂਰ ਦੇਖਿਓ, ਪੂਰੀ ਵੀਡੀਓ ਸਕਿਪ ਨਾ ਕਰਿਓ, ਤਾਂ ਕਿ ਜੋ ਚੀਜ਼ਾਂ ਮੈਂ ਯੂਜ਼ ਕਰਦਾ ਹਨਾ ਉਹ ਤੁਹਾਨੂੰ ਪਤਾ ਲੱਗ ਜੇ ਵਧੀਆ ਤਰੀਕੇ ਨਾਲ ਤੇ ਤੁਸੀਂ ਉਹੀ ਲੈ ਕੇ ਆਇਓ। ਤੁਸੀਂ ਕਿਵੇਂ ਇਹਨਾਂ ਦੀ ਕੇਅਰ ਕਰਦੇ ਹੋ, ਕਾਫੀ ਭਾਰੀ ਨੇ ਤੇ ਲੰਬੇ ਨੇ, ਇਹਨਾਂ ਦਾ ਖਾਸ ਮਕਸਦ ਕੀ ਹੈ ਵੀ ਸਾਡੇ ਵਾਲ ਨਹੀਂ ਹੁੰਦੇ ਇਦਾਂ ਦੇ। ਤਾਂ ਮੈਂ ਤੁਹਾਨੂੰ ਵੀਡੀਓ ਰਾਹੀਂ ਦੱਸ ਰਿਹਾ। ਇੱਕ ਮੈਂ ਸ਼ੈਂਪੂ ਯੂਜ਼ ਕਰਦਾ, ਉਹ ਸ਼ੈਂਪੂ ਤੁਹਾਨੂੰ ਸਾਈਡ ਤੇ ਮੈਂ ਵੀਡੀਓ ਤੇ ਦਿਖਾ ਦੂੰਗਾ, ਤੁਸੀਂ ਉਹ ਮੰਗਵਾ ਸਕਦੇ ਹੋ। ਆਰਮੀ ਕੰਟੀਨ ਚੋਂ ਮੰਗਵਾਓਗੇ ਵਧੀਆ ਮਿਲੂਗਾ, ਪਿਓਰ ਮਿਲੂਗਾ। ਐਮਾਜ਼ੋਨ ਤੋਂ ਵੀ ਮਿਲ ਸਕਦਾ, ਆਮ ਦੁਕਾਨਾਂ ਤੋਂ ਨਹੀਂ ਮਿਲੂਗਾ। ਜਿਹੜਾ ਮੈਂ ਤੇਲ ਯੂਜ਼ ਕਰਦਾ ਉਹ ਤੇਲ ਦਾ ਨਾਮ ਸ਼ਾਂਤੀ ਆਮਲਾ ਤੇ ਡਾਬਰ ਆਮਲਾ ਹੈ। ਉਹ ਤਾਂ ਹਰ ਇੱਕ ਦੁਕਾਨ ਤੋਂ ਮਿਲ ਜਾਂਦਾ, ਤੁਸੀਂ ਕਿਤੋਂ ਵੀ ਲੈ ਸਕਦੇ ਹੋ। ਸੋ ਕਾਫੀਆਂ ਦੇ ਕਮੈਂਟ ਸੀਗੇ ਵੀ ਤੁਸੀਂ ਭਾਈ ਸਿਰ ਦੇ ਵਾਲ ਰੱਖੇ ਹੋਏ ਨੇ, ਦਾੜੀ ਕਟਾਉਂਦੇ ਫਿਰਦੇ ਹੋ, ਲਾਹਨਤਾਂ ਪਾਉਂਦੇ ਸੀਗੇ, ਲਾਹਨਤਾਂ, ਲੱਖ ਲਾਹਨਤ ਹੈ ਕਹਿੰਦਾ ਤੇਰੇ ਤੇ। ਕਾਫੀਆਂ ਦੇ ਕਮੈਂਟ ਸੀਗੇ। ਮੈਂ ਭਾਈ ਇੱਕੇ ਗੱਲ ਕਹੂੰਗਾ ਵੀ ਜਦੋਂ ਉਹ ਪਰਮਾਤਮਾ ਦੀ ਮਿਹਰ ਹੋਊਗੀ ਤਾਂ ਆਪਾਂ ਇਹ ਵੀ ਰੱਖ ਲਾਂਗੇ ਭਾਈ। ਜਿੱਥੇ ਐਡੇ ਕੇਸ ਰੱਖੇ ਹੋਏ ਨੇ, ਸ਼ੁਰੂ ਤੋਂ ਅੱਜ ਤੱਕ ਮੈਂ ਕੈਂਚੀ ਨਹੀਂ ਲਾ ਕੇ ਦੇਖੀ ਕੇਸਾਂ ਨੂੰ ਆਪਣਿਆਂ ਨੂੰ, ਸ਼ਾਇਦ ਤਾਂ ਕਰਕੇ ਵਧੀਆ ਨੇ। ਸੋ ਸਭ ਤੋਂ ਵੱਡੀ ਗੱਲ ਹੈ ਵੀ ਮੇਰੀ ਮਾਂ ਕਰਕੇ ਨੇ, ਬਚਪਨ ਤੋਂ ਮੇਰੀ ਮਾਂ ਨੇ ਸਾਂਭੇ ਨੇ ਤੇ ਹੁਣ ਮੇਰਾ ਫਰਜ਼ ਬਣਦਾ ਵੀ ਮੈਂ ਇਹਨੂੰ ਅੱਗੇ ਸਾਂਭਾਂ ਹਨਾ। ਤੁਹਾਨੂੰ ਸਾਰਿਆਂ ਨੂੰ ਇਹੀ ਗੱਲ ਕਹੂੰਗਾ, ਜੋ ਮੈਂ ਸ਼ੈਂਪੂ ਯੂਜ਼ ਕਰਦਾ ਤਕਰੀਬਨ, ਵੈਸੇ ਮੇਰਾ ਕੋਈ ਪੱਕਾ ਇਰਾਦਾ ਨਹੀਂ ਵੀ ਮੈਂ ਇਹੀ ਸ਼ੈਂਪੂ ਯੂਜ਼ ਕਰਦਾ, ਮੈਨੂੰ ਕੁਝ ਵੀ ਮਿਲ ਜੇ ਮੈਂ ਲਾ ਲੈਣਾ, ਸਾਬਣ ਨਾਲ ਵੀ ਵਾਸ਼ ਕਰ ਲੈਂਦਾ ਮੈਂ। ਇੱਕ ਸਾਡੇ ਨਾ ਪਰਿਵਾਰ ਤੋਂ, ਜਿੱਦਾਂ ਕਹਿੰਦੇ ਨੇ ਵੀ ਪਰਿਵਾਰ ਤੋਂ ਚੱਲਦਾ ਆ ਰਿਹਾ ਹਨਾ, ਤਾਂ ਉੱਦਾਂ ਹੀ ਹੈ। ਸਾਡੇ ਪਰਿਵਾਰ ਦੇ ਸਾਰਿਆਂ ਦੇ ਹੀ ਵਧੀਆ ਵਾਲ ਨੇ, ਲੰਬੇ ਨੇ, ਹੈਲਦੀ ਨੇ ਹਨਾ। ਇਹ ਵੀ ਹੋ ਸਕਦਾ ਹੈ। ਦਿਲੋਂ ਉਮੀਦ ਹੈ ਤੇ ਜੋ ਵੀ ਸ਼ੈਂਪੂ ਮੈਂ ਦੱਸਿਆ, ਓਇਲ ਦੱਸਿਆ, ਉਹਦਾ ਤੁਹਾਨੂੰ ਵਧੀਆ ਰਿਜ਼ਲਟ ਮਿਲੂਗਾ। ਹੁਣ ਤੁਹਾਡੇ ਹੱਥ 'ਚ ਹੈ, ਮੇਰਾ ਫਰਜ਼ ਸੀਗਾ ਤੁਹਾਨੂੰ ਦੱਸਣਾ। ਇਹ ਵੀ ਮੈਂ ਵੀਡੀਓ ਤਾਂ ਬਣਾਈ ਹੈ ਕਿਉਂਕਿ ਮੈਨੂੰ ਬਹੁਤ ਸਾਰੇ ਮੈਸੇਜਸ ਆ ਰਹੇ ਨੇ, ਮੈਂ ਇਕੱਲੇ ਇਕੱਲੇ ਦਾ ਰਿਪਲਾਈ ਨਹੀਂ ਕਰ ਸਕਦਾ। ਜੇ ਰਿਪਲਾਈ ਕਰਨ ਵੀ ਲੱਗ ਗਿਆ ਤਾਂ ਇੱਕੋ ਗੱਲ ਵਾਰ-ਵਾਰ ਰਿਪੀਟ ਕਰਨੀ ਤਾਂ ਔਖਾ ਜਿਹਾ ਲੱਗਦਾ ਯਾਰ, ਕਾਫੀ ਔਖਾ ਜਿਹਾ ਲੱਗਦਾ। ਇਹ ਵੀਡੀਓ ਤੁਸੀਂ ਦੇਖ ਲਿਓ ਤੇ ਵਧੀਆ ਰਿਸਪੌਂਸ ਮਿਲੂਗਾ, ਦਿਲੋਂ ਕਹਿਣਾ। ਬਾਕੀ ਭੁੱਲ ਚੁੱਕ ਮਾਫ, ਕਿਸੇ ਦਾ ਦਿਲ ਦੁਖਾਇਆ ਹੋਵੇ, ਕਿਸੇ ਨੂੰ ਕੁਝ ਬੁਰਾ ਲੱਗਿਆ ਹੋਵੇ, ਗੁਸਤਾਖੀ ਮਾਫ।
ਲਓ ਜੀ, ਕਰੋ ਚੈੱਕ। ਇਹ ਸੀਗਾ ਸ਼ੈਂਪੂ ਜਿਹਦੀ ਮੈਂ ਗੱਲ ਕਰ ਰਿਹਾ ਸੀਗਾ, ਇਹ ਯੂਜ਼ ਕਰਦਾ ਜੀ ਮੈਂ, ਨੀਮ ਐਲੋਵੇਰਾ ਕੰਡੀਸ਼ਨਰ ਸ਼ੈਂਪੂ। ਤੁਸੀਂ ਮੰਗਵਾ ਸਕਦੇ ਹੋ, ਇੱਕ ਸੌ ਨੱਬੇ ਰੁਪਏ ਐਮ ਆਰ ਪੀ ਹੈ। ਇਹ ਤੁਹਾਨੂੰ ਮਿਲੂਗਾ ਆਰਮੀ ਕੰਟੀਨ 'ਚੋਂ, ਆਮ ਕਿਸੇ ਸ਼ੋਪ ਤੋਂ ਨਹੀਂ ਮਿਲੂਗਾ। ਜੇ ਤੁਸੀਂ ਔਨਲਾਈਨ ਮੰਗਵਾਉਣਾ ਚਾਹੁੰਦੇ ਹੋ ਤਾਂ ਉਹ ਤੁਹਾਨੂੰ ਮਹਿੰਗਾ ਪਊਗਾ ਥੋੜ੍ਹਾ।